ਸਤਿ ਸ਼੍ਰੀ ਅਕਾਲ ਪੰਜਾਬੀਓ, ਇੱਕ ਵਾਰੀ ਫੇਰ ਹਾਜ਼ਰ ਹਾਂ ਤੁਹਾਡੀ ਕਚਹਿਰੀ ਵਿੱਚ ਤੁਹਾਡਾ ਹਰਜੀਤ ਸਿੰਘ ਨਵੇਂ ਫੈਕਟ ਲੈ ਕੇ। ਬੀਤੇ ਦਿਨ ਜਿਹੜੀ ਅਸੀਂ ਵੀਡੀਓ ਪਾਈ ਕਰਨਲ ਦੀ ਕੁੱਟਮਾਰ ਦਾ ਮਾਮਲਾ, ਉਹ ਕਾਫੀ ਉਸ ਮਾਮਲੇ ਨੇ ਤੂਲ ਫੜਿਆ ਔਰ ਸਾਰੇ ਪੰਜਾਬੀਆਂ ਦਾ ਧਿਆਨ, ਦੇਸ਼ ਵਿਦੇਸ਼ ਵਿੱਚ ਬੈਠਿਆਂ ਪੰਜਾਬੀਆਂ ਦਾ ਧਿਆਨ ਵੀ ਆਪਣੇ ਵੱਲ ਖਿੱਚਿਆ। ਸਾਡਾ ਮਕਸਦ ਜਿੱਥੇ ਲੋਕਾਂ ਸਾਹਮਣੇ ਇਸ ਗੱਲ ਨੂੰ ਰੱਖਣਾ ਸੀ ਕਿ ਧੱਕਾ ਕਿਸ ਨਾਲ ਹੋ ਰਿਹਾ ਹੈ, ਤਾਂ ਦੁਨੀਆ ਨੇ ਫੈਸਲਾ ਕਰਨਾ, ਪ੍ਰਸ਼ਾਸਨ ਨੇ ਫੈਸਲਾ ਕਰਨਾ, ਸਰਕਾਰ ਨੇ ਫੈਸਲਾ ਕਰਨਾ ਹੈ। ਪਰ ਸਾਡਾ ਉੱਥੇ ਮਕਸਦ ਇਹਨੂੰ ਪੰਜਾਬ ਪੁਲਿਸ ਵਰਸਸ ਆਰਮੀ ਬਣਾਉਣਾ ਨਹੀਂ। ਕੋਈ ਵੀ ਧੱਕਾ ਕਿਸੇ ਨਾਲ ਵੀ ਦੁਨੀਆ ਵਿੱਚ ਹੁੰਦਾ ਤਾਂ ਹਰ ਇਨਸਾਨ ਦਾ ਇਹ ਫਰਜ਼ ਬਣਦਾ, ਇਕੱਲੇ ਮੀਡੀਆ ਦਾ ਨਹੀਂ ਜਾਂ ਕਾਨੂੰਨੀ ਪੱਖ ਨਹੀਂ, ਹਰ ਇਨਸਾਨ ਦਾ ਉਹ ਫਰਜ਼ ਬਣਦਾ ਕਿ ਉਹ ਉਸ ਨੂੰ ਸਾਹਮਣੇ ਲੈ ਕੇ ਆਏ ਬੜੀ ਇਮਾਨਦਾਰੀ ਨਾਲ, ਉਹ ਫੈਸਲਾ ਜਿਹੜਾ ਉਹ ਸਾਰਾ ਆਪਣੇ ਆਪ ਹੋ ਜਾਂਦਾ। ਹੁਣ ਫੈਕਟ ਤੁਹਾਡੇ ਸਾਹਮਣੇ ਰੱਖੇ ਗਏ ਆ, ਜਦ ਕਿ ਇਹਦੀ ਭੂਮਿਕਾ ਸਰਕਾਰ ਦੀ ਇਹਦੇ ਵਿੱਚ ਨਿਰਾਸ਼ਾਜਨਕ ਰਹੀ। ਇਸ ਤੋਂ ਇਲਾਵਾ ਐਸਐਸਪੀ ਸਾਹਿਬ ਦੀ ਵੀ ਭੂਮਿਕਾ ਜਿਹੜੀ ਉਹ ਇੰਨੀ ਵਧੀਆ ਨਹੀਂ ਰਹੀ। ਦਬਾਅ ਨੂੰ ਦੇਖਦੇ ਹੋਏ ਜਿੱਦਾਂ ਅੱਜ ਧਰਨਾ ਲਗਾਇਆ ਗਿਆ ਡੀਸੀ ਦਫ਼ਤਰ ਦੇ ਸਾਹਮਣੇ ਸਾਰੀਆਂ ਜਥੇਬੰਦੀਆਂ ਵੱਲੋਂ, ਤੇ ਉਹਨੂੰ ਭਰਪੂਰ ਹੁੰਗਾਰਾ ਮਿਲਿਆ। ਅਸੀਂ ਕਿਸੇ ਇੱਕ ਪੱਖ ਦੀ ਗੱਲ ਨਹੀਂ ਕਰ ਰਹੇ। ਉੱਥੇ ਕੀ ਹੋਇਆ, ਕਰਨਲ ਸਾਹਿਬ ਦੇ ਬੇਟੇ ਨੇ ਪਹਿਲਾਂ ਹੱਥ ਚੁੱਕਿਆ ਜਾਂ ਉਹਨਾਂ ਚੁੱਕਿਆ, ਇਹ ਮੈਟਰ ਨਹੀਂ ਕਰਦਾ। ਮਕਸਦ ਇਹ ਕਿ ਦੋਵੇਂ ਜਿਹੜੇ ਆ ਪੱਖ, ਉਹ ਦੇਸ਼ ਦੀ ਰਾਖੀ ਨਾਲ ਸੰਬੰਧਿਤ ਨੇ। ਜੇ ਇਹ ਦੋ ਧਿਰਾਂ ਹੀ ਆਪਸ ਵਿੱਚ ਤਾਲਮੇਲ ਨਹੀਂ ਬਣਾ ਸਕਣਗੀਆਂ ਤੇ ਫਿਰ ਆਮ ਜਨਤਾ ਨਾਲ ਤਾਲਮੇਲ ਕਿਸ ਤਰ੍ਹਾਂ ਬਣੇਗਾ? ਪਹਿਲਾ ਸਵਾਲ ਤਾਂ ਇਹ ਹੈ। ਹੁਣ ਜੇ ਦੂਜੀ ਗੱਲ ਕਰੀਏ ਤੇ ਸਰਕਾਰ ਦਾ ਪੱਖ ਵੀ ਬੜਾ ਨਿਰਾਸ਼ਾਜਨਕ ਰਿਹਾ। 19 ਮਾਰਚ ਦਾ ਦਿਨ ਪੰਜਾਬ ਦੇ ਇਤਿਹਾਸ ਵਿੱਚ ਬੜਾ ਕਾਲਾ ਅਧਿਆਇ ਗਿਣਿਆ ਜਾਏਗਾ। ਇਹ ਬੇਨਤੀ ਮੈਂ ਬਾਰ-ਬਾਰ ਪੰਜਾਬ ਸਰਕਾਰ ਅੱਗੇ ਕੀਤੀ ਹੈ ਔਰ ਹੁਣ ਵੀ ਕਹਿੰਦਾ ਕਿ ਤੁਸੀਂ ਲਿਖ ਲਓ, ਜਿਹੜਾ ਅਧਿਆਇ ਲਿਖਿਆ ਗਿਆ ਨਾ, ਇਹ ਕਿਤੇ ਜਾਏਗਾ ਨਹੀਂ। ਤੁਸੀਂ ਸੰਵਿਧਾਨਿਕ ਹੱਕ ਜਿਹੜੇ ਮਿਲੇ ਹੋਏ ਆ ਜਮਹੂਰੀਅਤ ਦੇ, ਉਹਦਾ ਘਾਣ ਕੀਤਾ। ਬੇਸ਼ੱਕ ਮੇਰੀ ਪਿਛਲੇ ਸਾਲ ਵੀ ਇੱਕ ਮੈਂ ਵੀਡੀਓ ਪਾਈ ਸੀ, ਜਿੱਦਣ ਕਿਸਾਨਾਂ ਨੇ ਕਾਲ ਦਿੱਤੀ ਸੀ ਫਰਵਰੀ ਦੇ ਵਿੱਚ, ਤੇ ਉਸ ਦਿਨ ਹੀ ਉਹਨੂੰ ਸ਼ੰਭੂ ਬਾਰਡਰ ਜਾਂ ਜਿੰਨੇ ਬਾਰਡਰ ਉਹਨਾਂ ਨੂੰ ਇੰਨਾ ਮਜ਼ਬੂਤ ਕਰ ਦਿੱਤਾ ਗਿਆ ਸੀ, ਜਿੱਦਾਂ ਇਹ ਆਪਣੇ ਇਸ ਦੇਸ਼ ਦੇ ਨਾਗਰਿਕ ਨਹੀਂ ਹੈਗੇ। ਤੇ ਜੇ ਉਹਨਾਂ ਨੂੰ ਉਠਾਇਆ ਵੀ ਜਾਣਾ ਸੀ ਤਾਂ ਇਹ ਤਰੀਕਾ ਕਿਸੇ ਤਰੀਕੇ ਨਾਲ ਵੀ ਤਰਕ ਸੰਗਤ ਨਹੀਂ, ਜਿਹਦੀ ਸਾਰੀ ਦੁਨੀਆ ਤੇ ਨਿਖੇਧੀ ਹੋ ਰਹੀ ਹੈ। ਜਿੰਨੇ ਵੀ ਅਮਨ ਪਸੰਦ ਆ, ਬੇਸ਼ੱਕ ਉਹਦੇ ਨਾਲ ਸੂਬੇ ਨੂੰ ਘਾਟਾ ਪੈਂਦਾ ਹੋਏ, ਉਹ ਦੂਜੀਆਂ ਗੱਲਾਂ ਨੇ, ਪਰ ਇਹ ਤਰੀਕਾ ਜਿਹੜਾ ਕਿਸੇ ਤਰੀਕੇ ਨਾਲ ਵੀ ਜਾਇਜ਼ ਨਹੀਂ ਸੀ। ਟਰਾਲੀਆਂ ਨੂੰ ਤੋੜ ਦਿੱਤਾ ਗਿਆ, ਵੀਡੀਓ ਵਾਇਰਲ ਹੁੰਦੀਆਂ ਤੁਸੀਂ ਦੇਖ ਰਹੇ ਹੋ, ਟਰੈਕਟਰ ਭੰਨ ਦਿੱਤੇ ਗਏ ਆ, ਬੈਟਰੀਆਂ ਕੱਢ ਲਈਆਂ ਗਈਆਂ, ਲੋਕ ਸਮਾਨ ਚੁੱਕ ਚੁੱਕ ਭੱਜ ਰਹੇ ਆ ਤੇ ਜਿਨ੍ਹਾਂ ਨੂੰ ਫੜਿਆ ਜਾ ਰਿਹਾ, ਪੁੱਛਣ ਤੇ ਉਹ ਕਹਿ ਰਹੇ ਕਿ ਸਾਨੂੰ ਮਜਬੂਰ ਕਰਕੇ ਭੇਜਿਆ ਜਾ ਰਿਹਾ ਕਿ ਤੁਸੀਂ ਚੁੱਕ ਕੇ ਲਿਆਓ ਸਮਾਨ। ਔਰ ਇਹ ਜਿਹੜੀ ਭੂਮਿਕਾ ਹੈ ਸਰਕਾਰ ਦੀ ਬੜੀ ਗਲਤ ਹੈ। ਜੇ ਸਰਕਾਰ ਹੀ ਇਦਾਂ ਕਰਨ ਲੱਗ ਪਏਗੀ ਤੇ ਫਿਰ ਅਸੀਂ ਕਰਨਲ ਸਾਹਿਬ ਦਾ ਮਾਮਲਾ ਤਾਂ ਮੈਨੂੰ ਲੱਗਦਾ ਬਹੁਤ ਛੋਟਾ ਜਿਹਾ ਹੋ ਕੇ ਰਹਿ ਜਾਂਦਾ ਇਸ ਮਾਮਲੇ 'ਚ। ਜੇ ਸਰਕਾਰ ਹੀ ਇਸ ਤਰ੍ਹਾਂ ਲੋਕਾਂ ਦੀ ਆਵਾਜ਼ ਦਬਾਉਣ ਲੱਗ ਪਏਗੀ ਤੇ ਕਰਨਲ ਸਾਹਿਬ ਦਾ ਮਾਮਲਾ ਤਾਂ ਫਿਰ ਬਹੁਤ ਛੋਟਾ, ਅਸੀਂ ਉਮੀਦ ਕੀ ਕਰਾਂਗੇ? ਤੇ ਵਾਕਈ ਅੱਜ ਕਰਨਲ ਸਾਹਿਬ ਦੀ ਵਾਈਫ ਨੂੰ ਮੈਂ ਸੁਣ ਰਿਹਾ ਸੀ, ਬੇਸ਼ੱਕ ਜਦੋਂ ਗੁੱਸੇ 'ਚ ਇਨਸਾਨ ਹੁੰਦਾ, ਉਹਦੇ ਲਫ਼ਜ਼ ਜਿਹੜੇ ਆ ਆਮ ਬੰਦਿਆਂ ਨੂੰ ਕਈ ਵਾਰੀ ਪਸੰਦ ਨਹੀਂ ਆਉਂਦੇ, ਪਰ ਜਿਹੜੇ ਉੱਤੇ ਬੀਤ ਰਹੀ ਹੈ ਉਹ ਦੱਸ ਰਿਹਾ। ਉਹ ਸਿੱਧਾ ਕਹਿ ਰਹੇ ਆ ਕਿ ਸਾਨੂੰ ਪੰਜਾਬ ਸਰਕਾਰ ਉੱਪਰ ਕੋਈ ਯਕੀਨ ਹੀ ਨਹੀਂ ਹੈਗਾ, ਇਹਨਾਂ ਦੀ ਕਾਰਵਾਈ ਤੇ ਯਕੀਨ ਨਹੀਂ ਹੈਗਾ। ਜਿਹੜਾ ਐਸਐਸਪੀ 4 ਐਸਐਚਓ ਦਾ ਨਾਂ ਲੈਣ ਤੋਂ ਡਰ ਰਿਹਾ, ਉਹ ਸਾਨੂੰ ਕੀ ਇਨਸਾਫ ਦੇਗਾ?
ਇੱਥੇ ਸਾਡਾ ਮਕਸਦ ਇਹੀ ਦੁਨੀਆ ਸਾਹਮਣੇ ਗੱਲ ਰੱਖਣ ਦਾ ਹੈ ਕਿ ਕੀ ਪੰਜਾਬ ਸਰਕਾਰ ਆਪਣੀ ਭਰੋਸੇਯੋਗਤਾ ਇੰਨੀ ਗਵਾ ਲਈ ਹੈ ਕਿ ਕੱਲ੍ਹ ਆਉਣ ਜਿਹੜੀ ਧਰਨਿਆਂ ਚੋਂ ਨਿਕਲੀ ਪਾਰਟੀ ਹੈ, ਜੇ ਤੁਸੀਂ ਕੁਝ ਨਹੀਂ ਕਰ ਸਕੇ, ਇਸ ਵੇਲੇ ਪੰਜਾਬ ਦਾ ਵਾਲੀ ਵਾਰਸ ਕੌਣ ਹੈ? 3.5 ਕਰੋੜ ਲੋਕਾਂ ਦਾ। ਦੂਜੀ ਗੱਲ ਕਿ ਇਸ ਤਰ੍ਹਾਂ ਮੁੜ ਕੇ ਸਮਾਜ ਵਿੱਚ ਨਾ ਹੋਏ, ਕਿਉਂਕਿ ਸਭ ਨੂੰ ਉਹ ਪੁਰਾਣਾ ਦੌਰ, ਪੰਜਾਬ ਦੇ ਅਜੇ ਜ਼ਖਮ ਅੱਲੇ ਨੇ, ਕਿਸੇ ਨੂੰ ਉਹ ਪੁਰਾਣਾ ਦੌਰ ਨਹੀਂ ਭੁੱਲਿਆ ਔਰ ਸਭ ਦੇ ਦਿਮਾਗ 'ਚ ਉਹ ਗੱਲ, ਤਸਵੀਰ ਦੁਬਾਰਾ ਜਿੰਦਾ ਹੋ ਜਾਂਦੀ ਹੈ ਕਿ ਕਿਤੇ ਫੇਰ ਉਹੀ ਕਵਾਇਦ ਸ਼ੁਰੂ ਨਾ ਹੋ ਜਾਏ, ਫੜ ਫੜ ਕੇ ਮਾਰਨ ਵਾਲੀ, ਨਜਾਇਜ਼ ਮੁਕੱਦਮੇ ਪਾਉਣ ਵਾਲੀ। ਹੁਣ ਨਸ਼ੇ ਦੀ ਜਿਹੜੀ ਚੱਲ ਰਹੀ ਹੈ ਕਾਰਵਾਈ, ਉਹਨੂੰ ਵੀ ਸ਼ੱਕ ਦੇ ਘੇਰੇ 'ਚ ਦੇਖਿਆ ਜਾ ਰਿਹਾ। ਜਿਹੜੀ ਗੈਂਗਸਟਰਾਂ ਤੇ ਕਾਰਵਾਈ ਕੀਤੀ ਜਾ ਰਹੀ, ਉਹਨੂੰ ਵੀ ਸ਼ੱਕ ਦੇ ਘੇਰੇ 'ਚ ਦੇਖਿਆ ਜਾ ਰਿਹਾ। ਇੱਕੋ ਹੀ ਗੱਲ ਹਰ ਇੱਕ ਨੂੰ ਕਿ ਜਦੋਂ ਹਥਿਆਰਾਂ ਦੀ ਰਿਕਵਰੀ ਕਰਾਉਣ ਲਈ ਲੈ ਕੇ ਗਏ ਤੇ ਜਿੱਦਾਂ ਹੀ ਪੁਲਿਸ ਨੇ ਛੱਡਿਆ, ਉਹਨੇ ਹਥਿਆਰਾਂ ਤੇ ਵਾਰ ਕਰ ਦਿੱਤਾ। ਕੀ ਆਪਾਂ ਕਿਹਨੂੰ ਨਹੀਂ ਇਹ ਪਤਾ ਅੱਜ ਆਪਾਂ ਕਿੱਥੇ ਬੈਠੇ ਹਾਂ ਤੇ ਇੱਕੋ ਹੀ ਗੱਲ ਆਪਾਂ ਬਾਰ-ਬਾਰ ਦੁਹਰਾ ਰਹੇ ਹਾਂ ਔਰ ਸਭ ਨੂੰ ਇਹ ਲੱਗ ਰਿਹਾ ਕਿ ਨੌਜਵਾਨਾਂ ਨਾਲ ਇਹ ਵੀ ਗਲਤ ਹੋ ਰਿਹਾ। ਇਹ ਤਸਵੀਰ ਜਿਹੜੀ ਹੈ, ਤਸਵੀਰ ਸਰਕਾਰ ਨੇ ਪੇਸ਼ ਕਰਨੀ ਹੈ, ਪੁਲਿਸ ਪ੍ਰਸ਼ਾਸਨ ਨੇ ਪੇਸ਼ ਕਰਨੀ ਹੈ। ਠੀਕ ਹੈ, ਨਸ਼ਿਆਂ ਵਿਰੁੱਧ ਜੰਗ ਚਾਹੀਦੀ ਹੈ। 3 ਸਾਲ ਤੋਂ ਤਾਂ ਲੋਕ ਇਹੀ ਕੁਰਲਾ ਰਹੇ ਸੀਗੇ, ਕਿਉਂਕਿ ਚੁਣਿਆ ਹੀ ਇਸੇ ਕਰਕੇ ਗਿਆ ਸੀ ਇਸ ਬਦਲਾਅ ਦੀ ਸਰਕਾਰ ਨੂੰ। ਪਰ ਸਿਰਫ ਇੱਕ ਇਹ ਨਹੀਂ ਕਿ ਜਿਹੜਾ ਥੋੜ੍ਹਾ ਬਹੁਤਾ ਆਦੀ ਆ, ਉਹਨੂੰ ਫੜ ਕੇ ਇਸ ਤਰ੍ਹਾਂ ਦਾ ਮਾਮਲਾ ਬਣਾ ਦਿੱਤਾ ਜਾਏ। ਵੱਡੇ ਮਗਰਮੱਛਾਂ ਤੱਕ ਕਿਸੇ ਦੇ ਹੱਥ ਨਾ ਪਹੁੰਚਣਾ ਇਹਨੂੰ ਇੱਕ ਸ਼ੱਕ ਦੇ ਕਟਹਿਰੇ ਵਿੱਚ ਖੜ੍ਹਾ ਕਰਦਾ, ਜਿਹਦੇ ਬਾਰੇ ਸਰਕਾਰ ਨੂੰ ਸੋਚਣਾ ਪੈਣਾ। ਔਰ ਪੰਜਾਬੀਆਂ ਦੇ ਅੱਗੇ ਇਹੀ ਬਾਰ-ਬਾਰ ਅਪੀਲ ਕਰਦੇ ਹਾਂ ਤੇ ਕਰਦੇ ਰਵਾਂਗੇ ਕਿ ਅਸੀਂ ਬਾਰ-ਬਾਰ ਅਣਖ ਜਗਾਉਂਦੇ ਰਵਾਂਗੇ, ਜੋ ਸਾਡਾ ਫਰਜ਼ ਬਣਦਾ। ਜੇ ਵੀ ਕੋਈ ਵੀ ਆਪਣੇ ਸੁਝਾਅ ਦੇਣਾ ਚਾਹੁੰਦਾ ਤਾਂ ਮੈਂ ਬਾਰ-ਬਾਰ ਕਹਿ ਚੁੱਕਾ ਕਿ ਸਾਡਾ ਪਲੇਟਫਾਰਮ ਖੁੱਲ੍ਹਾ, ਆਓ ਆਪਣੇ ਸੁਝਾਅ ਦਿਓ ਤੇ ਇਸ ਪਲੇਟਫਾਰਮ ਤੇ ਖੜ੍ਹੇ ਹੋ ਕੇ ਅਸੀਂ ਜਵਾਬਦੇਹ ਬਣਾ ਸਕੀਏ ਮੌਕੇ ਦੀਆਂ ਸਰਕਾਰਾਂ ਨੂੰ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨੁਮਾਇੰਦੇ ਹੋਣ, ਕਿਸੇ ਵੀ ਪਾਰਟੀ ਨਾਲ ਰਿਲੇਟਡ ਹੋਣ, ਸਿਰਫ ਪੰਜਾਬ, ਪੰਜਾਬ ਤੇ ਪੰਜਾਬੀਅਤ ਦੀ ਗੱਲ ਕਰਨ ਵਾਲੇ ਹੋਣ। ਅਸੀਂ ਸਾਰਿਆਂ ਤੋਂ ਇਹੀ ਜਵਾਬ ਮੰਗਦੇ ਹਾਂ ਕਿ ਪੰਜਾਬ ਦਾ ਕੱਲ੍ਹ ਨੂੰ ਆਉਣ ਵਾਲੇ ਟਾਈਮ 'ਚ ਭਲਾ ਹੋ ਸਕੇ। ਬਹੁਤ ਬਹੁਤ ਧੰਨਵਾਦ।